ਤੁਹਾਡਾ ਕੀ ਨਾਮ ਹੈ? ਤੁਸੀਂ ਕਿਹੜੀ ਸੰਸਥਾ ਵੱਲੋਂ ਅੱਜ ਜਿਹੜਾ ਖੂਨਦਾਨ ਕੈਂਪ ਲਾਇਆ ਹੋਇਆ ਜੀ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਹੀ ਦਰਸ਼ਕਾਂ ਨੂੰ ਅਹ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਜੀਤ ਕੌਰ ਨੰਗਲ, ਪੀਬੀਜੀ ਵੈਲਫੇਅਰ ਕਲੱਬ ਦੀ ਮੈਂ ਦਿਹਾਤੀ ਇੰਚਾਰਜ ਹਾਂ ਜੀ। ਤੇ ਅੱਜ ਅਸੀਂ ਵਿਸਾਖੀ ਵਾਲੇ ਦਿਨ ਅਹ, ਸ਼- ਪਿੰਡ ਨੰਗਲ ਦੇ ਵਿੱਚ ਅਹ, ਤਾਂ ਬਾਬਾ ਜੋੜਾ ਸਾਹਿਬ ਗੁਰਦੁਆਰਾ, ਇੱਥੇ ਅੱਜ ਅਸੀਂ ਖੂਨਦਾਨ ਕੈਂਪ ਲਾਇਆ ਹੈ ਤੇ ਬਹੁਤ ਹੀ ਹੁੰਮ ਹੁਮਾ ਕੇ ਇੱਥੇ ਸੰਗਤ ਜਿਹੜੀ ਹੈ ਉਹ ਖੂਨਦਾਨ ਕਰ ਰਹੀ ਹੈ। ਤੇ ਮੈਂ ਸਾਰਿਆਂ ਨੂੰ ਇਹੀ ਪ੍ਰੇਰਨਾ ਮੈਸੇਜ ਦਿੰਦੀ ਹੁੰਦੀ ਹਾਂ ਕਿ ਅਸੀਂ ਲੇਡੀਜ਼ ਜਿਹੜੀਆਂ ਹੁੰਦੀਆਂ ਨਾ, ਅਸੀਂ ਇੱਕ ਸੂਈ ਤੋਂ ਡਰ ਜਾਂਦੀਆਂ। ਮੈਂ ਪੈਂਤੀ ਵਾਰ ਬਲੱਡ ਡੋਨੇਟ ਕਰ ਚੁੱਕੀ ਹਾਂ ਤੇ ਮੈਂ ਉਹਨਾਂ ਭੈਣਾਂ ਨੂੰ ਕਹਿੰਦੀ ਹੁੰਦੀ ਹਾਂ ਕਿ ਜੇ ਆਪਾਂ ਅ, ਸੇਵਾ ਇੱਕ ਸ- ਅ, ਜਿਹੜਾ ਹੈਗਾ ਖੂਨਦਾਨ ਇੱਕ ਬਹੁਤ ਵੱਡੀ ਸੇਵਾ ਹੈ। ਜੇ ਅਸੀਂ ਇਹ ਸੇਵਾ, ਕਿਸੇ ਕੋਲੇ ਧਨ ਹੁੰਦਾ, ਕਿਸੇ ਕੋਲੇ ਟਾਈਮ ਹੁੰਦਾ, ਕਿਸੇ ਕੋਲੇ ਵਾਹਿਗੁਰੂ ਜੀ ਦਾ ਦਿੱਤਾ ਹੋਇਆ ਖੂਨ ਆ, ਜੇ ਅਸੀਂ ਇਹ ਖੂਨ ਦਾਨ ਕਰਦੇ ਹਾਂ ਤਾਂ ਇਸ ਤੋਂ ਵੱਡਾ ਮੈਨੂੰ ਨਹੀਂ ਲੱਗਦਾ ਕੋਈ ਪੁੰਨਦਾਨ ਹੈਗਾ ਹੈ। ਤੇ ਮੈਂ ਸਾਰੀਆਂ ਭੈਣਾਂ ਨੂੰ ਖਾਸ ਕਰਕੇ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਸਮਾਜ ਵਿੱਚ ਅੱਗੇ ਆਓ ਤੇ ਖੂਨਦਾਨ ਕਰਿਆ ਕਰੋ। ਜਿਵੇਂ ਕਿ ਆਪਣਾ ਕੋਈ ਅ, ਦਿਨ ਦਿਹਾੜੇ ਖੁਸ਼ੀ ਦੇ ਦਿਨ ਹੁੰਦੇ ਆ, ਤੁਹਾਡਾ ਜਨਮ ਦਿਨ ਹੁੰਦਾ ਹੈ ਜਾਂ ਕੋਈ ਮੈਰਿਜ ਐਨਵਰਸਰੀ ਹੁੰਦੀ ਆ, ਤੁਸੀਂ ਖੂਨਦਾਨ ਕਰਕੇ ਹੀ ਆਪਣੇ ਇਹ ਜਿਹੜੇ ਦਿਨ ਮਨਾਇਆ ਕਰੋ। ਮੈਂ ਵੀ ਜਦੋਂ ਵੀ ਮੇਰਾ ਜਨਮ ਦਿਨ ਹੁੰਦਾ ਜਾਂ ਕੋਈ ਮੈਰਿਜ ਐਨਵਰਸਰੀ ਹੁੰਦੀ ਆ ਜਾਂ ਕਿਤੇ ਵੀ ਕੋਈ ਖੁਸ਼ੀ ਦਾ ਦਿਨ ਆਉਂਦਾ, ਅਸੀਂ ਖੂਨਦਾਨ ਕਰਕੇ ਹੀ ਇਹ ਸੈਲੀਬ੍ਰੇਟ ਕਰਦੇ ਆ। ਤੇ ਮੈਂ ਸਾਰਿਆਂ ਨੂੰ ਇਹੀ ਮੈਸੇਜ ਦਿੰਦੀ।
ਇਹ ਕਿੰਨਾ ਮ, ਤੁਹਾਡਾ ਖੂਨਦਾਨ ਕੈਂਪ ਹੈ ਜੀ? ਇਹਦੇ ਬਾਰੇ ਸਾਨੂੰ ਦੱਸੋ ਜੀ, ਕਿੰਨੀਆਂ ਯੂਨਿਟਾਂ ਹੁਣ ਤਾਈਂ ਹੋਈਆਂ ਡੋਨੇਟ ਜੀ?
ਅਹ ਹੁਣ ਤੱਕ ਅਹ ਮੈਨੂੰ ਲੱਗਦਾ ਅਹ ਇੱਕੀ ਕੁ ਯੂਨਿਟਾਂ ਹੋ ਗਈਆਂ ਜੀ।
ਠੀਕ ਹੈ ਜੀ।
ਤੇ ਅਜੇ ਚੱਲ ਰਿਹਾ ਹੈ ਵੈਸੇ ਕੈਂਪ।
ਠੀਕ ਹੈ ਜੀ।
ਤੇ ਸਾਡੇ ਪ੍ਰਧਾਨ ਜੀ ਹੋਣੀ ਲੱਗੇ ਹੋਏ ਆ, ਆਪੋ ਆਪਣੀਆਂ ਸੇਵਾਵਾਂ ਨਿਭਾ ਰਹੇ ਹੈਗੇ ਆ। ਰਜੀਵ ਮਲਕ ਜੀ ਅਹ ਪੂਰੀ ਤਰ੍ਹਾਂ ਸਾਡੇ ਜਿਹੜੇ ਹੈਗੇ ਆ ਸਾਡੇ ਇੰਚਾਰਜ ਆ, ਸਾ- ਸਾਨੂੰ ਅਹ ਸਮੇਂ ਸਿਰ ਤੇ ਸਾਨੂੰ ਪ੍ਰੇਰਨਾ ਦਿੰਦੇ ਰਹਿੰਦੇ ਆ ਤੇ ਅਸੀਂ ਉਹਨਾਂ ਦੀ ਦਿੱਤੀ ਹੋਈ ਸਿੱਖਿਆ ਤੇ ਅਸੀਂ ਚੱਲ ਰਹੇ ਹੈਗੇ ਆ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਇੱਥੇ ਆਏ ਹੋ, ਤੁਹਾਡਾ ਵੀ ਬਹੁਤ ਬਹੁਤ।
ਕੀ ਨਾਮ ਆ ਤੇ ਤੁਸੀਂ ਕਿਹੜੀ ਸੰਸਥਾ ਵੱਲੋਂ ਆਏ ਹੋ ਜੀ? ਦੱਸੋ ਇਹਦੇ ਬਾਰੇ।
ਅ, ਜੀ ਮੇਰਾ ਨਾਮ ਰਾਜੀਵ ਮਲਿਕ ਹੈ ਤੇ ਅਸੀਂ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਬਲੱਡ ਦੀ ਸੇਵਾ, ਜੋ ਖੂਨਦਾਨ ਦੇ ਖੇਤਰ ਵਿੱਚ ਅਸੀਂ ਸੇਵਾ ਨਿਭਾ ਰਹੇ ਹਾਂ ਪਿਛਲੇ ਸੋਲਾਂ ਸਾਲਾਂ ਤੋਂ। ਤੇ ਅੱਜ ਵਿਸਾਖੀ ਨੂੰ ਮੁੱਖ ਰੱਖਦੇ ਹੋਏ ਸਾਡੀ ਟੀਮ ਵੱਲੋਂ ਅਲੱਗ-ਅਲੱਗ ਥਾਵਾਂ ਤੇ ਖੂਨਦਾਨ ਕੈਂਪ ਲਗਾਏ ਗਏ ਹੈ। ਇੱਥੇ ਜੋੜਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਅਸੀਂ ਦੂਜੀ ਵਾਰ ਇਹ ਖੂਨਦਾਨ ਕੈਂਪ ਲਗਾ ਰਹੇ ਹਾਂ ਤੇ ਸਾਡਾ ਇੱਕੋ ਹੀ ਸ- ਮਨੋਕਾਮਨਾ ਹੈ ਸਾਡੀ ਕਿ ਹਰੇਕ ਘਰ ਵਿੱਚ ਇੱਕ ਡੋਨਰ ਹੋਵੇ ਤਾਂ ਜੋ ਖੂਨ ਦੀ ਜੋ ਕਮੀ ਹੈ ਇਸ ਨੂੰ ਪੂਰਾ ਕੀਤਾ ਜਾ ਸਕੇ।
ਕੋਈ ਸੰਦੇਸ਼ ਦੇਣਾ ਚਾਹੋਗੇ ਜੀ ਅੱਜ ਦੇ ਵਿਸਾਖੀ ਦੇ ਦਿਨ ਤੇ?
ਮੇਰਾ ਇਹੀ ਸੰਦੇਸ਼ ਹੈ ਜੀ, ਅ, ਪੰਜਾਬ ਹੈ ਜੋ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇੱਥੇ ਉਹਨਾਂ ਨੇ ਜੋ ਆਪਣੇ ਯੋਧੇ ਹੋਏ ਹੈ ਜਾਂ ਭਗਤ ਸਿੰਘ ਜੀ ਹੋਏ ਹੈ, ਇਹਨਾਂ ਨੇ ਖੂਨ ਦੇ ਕੇ, ਸਿਰ ਦੇ ਕੇ ਪੰਜਾਬ ਨੂੰ ਬਚਾਇਆ। ਤੇ ਅੱਜ ਦੇ ਜਿਹੜੇ ਨੌਜਵਾਨ ਹੈ ਉਹ ਨਸ਼ਿਆਂ ਨੂੰ ਛੱਡ ਕੇ ਦੁਬਾਰਾ ਫਿਰ ਮੈਂ ਕਹਿੰਦਾ ਕਿ ਚੰਗੇ ਰਾਹਾਂ ਤੇ ਆਉਣ, ਖੂਨਦਾਨ ਕਰਨ ਅਤੇ ਪੰਜਾਬ ਦਾ ਤੇ ਆਪਣੇ ਘਰ ਦਾ ਨਾਮ ਰੋਸ਼ਨ ਕਰਨ।